ਇੱਕ ਗੱਲ ਸਮਝੋ ਜੀ, ਜਿਹੜਾ ਏਸੀ 60,000 MRP ਵਾਲਾ ਕਸਟਮਰ ਨੂੰ ਗਰਮੀਆਂ ਦੇ ਵਿੱਚ 40,000 ਦਾ ਮਿਲਦਾ ਸੀ, ਉਹ ਅੱਜ ਦੀ ਤਰੀਕ 'ਚ 28,000 ਰੁਪਏ ਦਾ ਰਹਿ ਗਿਆ।
ਇੰਨਾ ਫਰਕ ਹੋ
ਕੈਰੀਅਰ ਕੰਪਨੀ ਦਾ ਏਸੀ 1.5 ਟਨ ਦਾ 24,000 ਰੁਪਏ ਤੋਂ ਸ਼ੁਰੂ ਹੋ ਜਾਂਦਾ। 1.5 ਟਨ ਇਨਵਰਟਰ ਏਸੀ 24,000 ਰੁਪਏ ਤੋਂ ਸਾਡੇ ਕੋਲ ਏਸੀ ਸ਼ੁਰੂ ਹੋ ਜਾਂਦੇ ਆ। LED ਦੀ ਗੱਲ ਕਰੀਏ, ਜਿਹੜੀ 65 ਇੰਚੀ LED ਪਹਿਲਾਂ ਕੰਪਨੀਆਂ ਦੀ 75 75, 80 80 ਹਜ਼ਾਰ ਰੁਪਏ ਦੀ ਸੀਗੀ, ਉਹ 50,000 ਰੁਪਏ ਦੀ ਰੇਂਜ ਤੋਂ ਸਟਾਰਟ ਹੋਣ ਲੱਗ ਪਈਆਂ, ਚਾਹੇ ਉਹ ਹਾਇਰ ਕੰਪਨੀ ਹੈ, ਚਾਹੇ ਉਹ। ਆਨਲਾਈਨ ਨਾਲੋਂ ਸਸਤਾ ਦਵਾਂਗੇ, ਨੋਟ ਕਰ ਲਓ ਗੱਲ, ਬਸ਼ਰਤੀਆ ਆਨਲਾਈਨ ਦਾ ਰੇਟ ਦਿਖਾਓ, ਆਨਲਾਈਨ ਨਾਲੋਂ ਸਸਤਾ, ਕੰਟੀਨ ਨਾਲੋਂ ਸਸਤਾ। ਸਸਤੇ ਕਰਨ ਦੇ ਨਾਲ ਨਾਲ ਕਿਤੇ ਕੋਈ ਗਲਤ ਗੱਲ ਨਹੀਂ ਹੋਏਗੀ। ਓਰੀਜਨਲ ਕੰਪਨੀ ਤੋਂ ਆਇਆ ਮਾਲ, 3 ਸਾਲ ਦੀ ਗਾਰੰਟੀ LED ਦੇ ਉੱਪਰ ਮਿਲੇਗੀ। ਤੋਂ ਜਿਹੜੇ ਸਰਕਾਰ ਨੇ GST ਘਟਾਏ ਹੈ, ਉਹ ਹਵਾ 'ਚ ਨਹੀਂ ਘਟੇ, ਉਹ ਵਾਕਈ ਜ਼ਮੀਨ ਤੇ। ਤੁਸੀਂ ਸਾਡੇ ਕੋਲ ਆਓ, ਤੁਸੀਂ ਸਾਡੇ ਕੋਲੋਂ ਏਸੀ ਖਰੀਦੋ, ਤੁਸੀਂ ਸਾਡੇ ਕੋਲੋਂ ਟੀਵੀ ਖਰੀਦੋ, ਫਰਿੱਜ ਖਰੀਦੋ, ਮਸ਼ੀਨਾਂ ਖਰੀਦੋ, ਇਹਨਾਂ ਸਾਰੀਆਂ ਚੀਜ਼ਾਂ ਤੇ ਵੱਡੇ ਡਿਸਕਾਊਂਟ ਲੱਗੇ ਹੋਏ ਆ। ਮੈਂ ਜਿਵੇਂ ਤੁਹਾਡੇ ਫ੍ਰੀ ਇੰਸਟਾਲੇਸ਼ਨ ਏਸੀ ਦੇ ਉੱਪਰ, 50% ਤੱਕ ਡਿਸਕਾਊਂਟ, ਮਸ਼ੀਨਾਂ ਦੇ ਨਾਲ ਫ੍ਰੀ ਗਿਫਟ, LEDਆਂ ਦੇ ਉੱਪਰ 40%, 50% ਤੱਕ ਡਿਸਕਾਊਂਟ, ਡਿਸ਼ ਵਾਸ਼ਰ ਦੇ ਉੱਪਰ 50% ਡਿਸਕਾਊਂਟ, ਮਾਈਕ੍ਰੋਵੇਵ ਨਾਲ ਏਅਰ ਫਰਾਇਰ ਫ੍ਰੀ ਹੈ ਜੀ, ਚਿਮਨੀ ਦੇ ਨਾਲ ਚੁੱਲ੍ਹਾ ਫ੍ਰੀ ਹੈ। ਅੰਦਰ ਵਾਲਾ ਮਾਲ ਹੈ, ਚਾਹੇ ਨਵਾਂ ਮਾਲ ਆ ਰਿਹਾ ਜਾਂ ਕੱਲ ਆਇਆ ਜਾਂ ਪਿਛਲੇ ਮਹੀਨੇ ਆਇਆ, ਉਹ ਸਾਰੇ ਅੱਜ ਦੇ ਰੇਟ ਤੇ ਹੈ।
ਉਹੀ ਲਾਗੂ ਹੋਊਗਾ।
ਬਿਲਕੁਲ, ਜੋ ਅਸੀਂ ਅੱਜ ਰੇਟ ਡਿਸਾਈਡ ਕਰ ਲਿਆ, ਉਹ ਰੇਟ ਕੰਪਨੀ ਨੇ ਜੋ ਡਿਸਾਈਡ ਕਰ ਲਿਆ, ਉਸੇ ਰੇਟਾਂ ਦੇ ਹਿਸਾਬ ਨਾਲ ਵੇਚਿਆ ਜਾਏਗਾ। ਉਸੇ ਮਾਰਕੀਟ 'ਚ ਆਏ ਆ ਤੇ ਸਾਨੂੰ ਅੱਗੇ ਆ ਕੇ ਦੇਸੀ LED ਮਿਲ ਗਈ, ਦੇਸੀ ਮਸ਼ੀਨ। ਨਹੀਂ ਜੀ, ਸਾਡੇ ਕੋਲ ਕੰਪਨੀਆਂ ਨੋਟ ਕਰ ਲਓ ਜੀ, LG, Lloyd, Haier, Blue Star, Mitsubishi, Voltas, Carrier, ਇਹ ਵੱਡੀਆਂ ਕੰਪਨੀਆਂ, ਨਾਮੀ ਕੰਪਨੀਆਂ, ਉਹਨਾਂ ਦੀਆਂ ਏਜੰਸੀਆਂ ਓਰੀਜਨਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਸਰਕਾਰ ਨੇ ਘਟਾ ਦੇ GST ਦੇ ਰੇਟ ਤੇ ਕਟੌਤੀ ਹੋਈ ਹੈ ਇਲੈਕਟ੍ਰੋਨਿਕ ਦੇ ਸਮਾਨਾਂ ਦੇ ਵਿੱਚ ਵੀ। ਤੇ ਸੋਚ ਰਹੇ ਹੋ ਇਲੈਕਟ੍ਰੋਨਿਕ ਦਾ ਸਮਾਨ ਲੈਣਾ ਕਿੱਥੋਂ ਹੈ, ਕਿਉਂਕਿ ਜੇ ਗੱਲ ਕਰੀਏ ਦੀਵਾਲੀ ਨੇੜੇ ਆ ਰਹੀ ਹੈ, ਦੁਸਹਿਰਾ ਨੇੜੇ ਆਇਆ, ਤੇ ਉਸ ਤੋਂ ਪਹਿਲਾਂ ਪਹੁੰਚੇ ਸਰਦਾਰ ਪੁਆਇੰਟ ਰੋਪੜ ਵਾਲੇ ਤੇ। ਆਓ ਅੰਦਰ ਚੱਲਦੇ ਹਾਂ, ਇੱਕ ਵਾਰ ਦੇਖਦੇ ਹਾਂ ਵੀ ਕਿਉਂਕਿ GST ਦੇ ਰੇਟਾਂ ਤੋਂ ਘਟਣ ਤੋਂ ਬਾਅਦ ਕਿਹੜੇ ਕਿਹੜੇ ਆਫਰਾਂ ਲੱਗੀਆਂ ਹੋਈਆਂ। ਸਰਦਾਰ ਪੁਆਇੰਟ ਰੋਪੜ ਵਾਲੇ ਦੇ ਸ਼ੋਰੂਮ ਦੇ ਅੰਦਰ ਆਏ ਆ ਜੀ। ਇਹਨਾਂ ਨੇ ਇੱਕ ਲਾਇਆ ਹੋਇਆ, ਲਿਖ ਕੇ ਲਾਇਆ ਜੀ, GST ਦੇ ਉੱਪਰ ਬੈਨੀਫਿਟ ਕਰ ਰਹੇ ਨੇ 50% ਤੱਕ। ਭਾਜੀ, ਕੀ ਆਫਰ ਹੈ 50% GST benefits, ਕੀ ਚੀਜ਼ ਹੈ ਇਹ?
ਦੇਖੋ ਭਾਜੀ, ਜਿਹੜੀ ਸਾਡੀ ਸਰਕਾਰ ਵੱਲੋਂ GST ਘਟਾਇਆ ਗਿਆ ਨਾ ਸਾਡੇ ਅਪਲਾਈਐਂਸਸ ਦੇ ਉੱਪਰ, ਏਸੀਆਂ ਦੇ ਉੱਪਰ, ਟੀਵੀ ਦੇ ਉੱਪਰ, ਡਿਸ਼ ਵਾਸ਼ਰ ਦੇ ਉੱਪਰ, ਉਹਦੇ ਅਧੀਨ ਇਸ ਦੀਵਾਲੀ ਦੇ ਮੌਕੇ ਤੇ ਜੋ ਸਰਕਾਰ ਨੇ ਤਿਉਹਾਰ ਦੇ ਉੱਪਰ ਲੋਕਾਂ ਨੂੰ ਉਪਹਾਰ ਦਿੱਤਾ ਹੈ, ਪਲੱਸ ਸਾਡੇ ਵੱਲੋਂ ਜੋ ਡਿਸਕਾਊਂਟ ਲਗਾਏ ਜਾਣੇ ਆ, ਉਹਨਾਂ ਨੂੰ ਜੋੜ ਕੇ ਤੇ ਦੀਵਾਲੀ ਦੇ ਡਿਸਕਾਊਂਟਾਂ ਨੂੰ ਜੋੜ ਕੇ ਅਸੀਂ ਇੱਕ ਸਕੀਮ ਬਣਾਈ ਹੈ ਜਿਹਨੂੰ ਕਹਿ ਰਹੇ ਹਾਂ ਅਸੀਂ GST benefit sale up to 50%। ਤੁਸੀਂ ਜਿਵੇਂ ਦੇਖੋ, ਸਾਡੇ ਏਸੀਆਂ ਦੀ ਗੱਲ ਕਰੀਏ, ਅਸੀਂ ਏਸੀਆਂ ਤੋਂ ਸ਼ੁਰੂ ਕਰ ਲੈਂਦੇ ਹਾਂ। ਆ ਸਾਡੇ ਏਸੀਆਂ ਦੇ ਉੱਪਰ ਆ ਜਾਓ ਤੁਸੀਂ, ਫਲੈਟ 50% ਸੇਲ ਲੱਗੀ ਹੋਈ ਹੈ, ਠੀਕ ਹੈ ਜੀ। ਫਿਰ ਫਰਦਰ ਕੋਈ ਕ੍ਰੈਡਿਟ ਕਾਰਡ ਯੂਜ਼ਰ ਆਉਂਦੇ ਆ ਸਾਡੇ ਕੋਲ ਕਸਟਮਰ, ਕੈਸ਼ਬੈਕ ਦੀਆਂ ਸਕੀਮਾਂ ਹੈਗੀਆਂ, 10% ਤੱਕ ਦਾ ਕੈਸ਼ਬੈਕ, 20% ਤੱਕ ਦਾ ਕੈਸ਼ਬੈਕ। LG ਦੇ ਏਸੀ ਆ ਗਏ, ਮਿਤਸੂਬਿਸ਼ੀ ਦਾ ਆ ਗਿਆ, ਲੋਇਡ ਦਾ ਆ ਗਿਆ, 40% ਡਿਸਕਾਊਂਟ, 50% ਡਿਸਕਾਊਂਟ, ਫਿਰ ਫ੍ਰੀ ਇੰਸਟਾਲੇਸ਼ਨ ਦੀਆਂ ਸਕੀਮਾਂ। ਐਸੇ ਤਹਿਤ ਟੀਵੀ ਵੱਲ ਤੁਸੀਂ ਦੇਖੋਗੇ, ਟੀਵੀ ਦੀ ਗੱਲ ਕਰੀਏ, LG ਦੇ ਟੀਵੀਆਂ ਦੇ ਉੱਪਰ 40% ਤੱਕ ਦੀ ਸੇਲ ਲੱਗੀ ਹੋਈ ਹੈ, ਪਲੱਸ ਫਰਦਰ ਇਹਨਾਂ ਦੇ ਉੱਪਰ ਬੈਨੀਫਿਟ ਲੱਗੇ ਹੋਏ ਆ, 20% ਤੱਕ ਦਾ ਕੈਸ਼ਬੈਕ ਲੱਗਿਆ ਹੋਇਆ। ਜੋ ਸਕੀਮਾਂ ਦੀਵਾਲੀ ਤੇ ਸ਼ੁਰੂ ਹੋਣੀਆਂ ਸੀਗੀਆਂ, ਉਹ ਕੰਪਨੀਆਂ ਨੇ ਐਡਵਾਂਸ 'ਚ ਸ਼ੁਰੂ ਕਰਤੀਆਂ। ਸਾਡੇ ਕੋਲ ਤੁਹਾਨੂੰ ਪਤਾ ਹੈ ਕਿ ਸਾਰੀ ਕੰਪਨੀਆਂ ਦੀ ਏਜੰਸੀ ਹੈ, ਉਹਦੇ ਤਹਿਤ ਅਸੀਂ ਸਾਰੀਆਂ ਸਕੀਮਾਂ ਪਲੱਸ GST ਦੇ ਬੈਨੀਫਿਟ ਕੱਟ ਕੇ ਫਲੈਟ ਸੇਲ ਲਾਈ ਹੋਈ ਹੈ, ਜੋ ਕਿ ਅੱਜ ਤੋਂ ਸ਼ੁਰੂ ਹੋ ਕੇ, 22 ਤਰੀਕ ਤੋਂ ਸ਼ੁਰੂ ਹੋ ਕੇ 30 ਤਰੀਕ ਤੱਕ ਚੱਲਣੀ ਹੈ, ਜਿਹਦੇ ਵਿੱਚ ਸਾਡੇ ਕੋਲ ਕਸਟਮਰ ਦੀ ਠੀਕ ਠਾਕ ਪ੍ਰੀ ਬੁਕਿੰਗ ਆ ਰੱਖੀ ਹੈ। ਸਟਾਕਸ ਦੀ, ਜਿੰਨੀ ਸਟਾਕ ਦੀ ਅਵੇਲੇਬਿਲਟੀ ਹੈ, ਉਸ ਤੋਂ ਜ਼ਿਆਦਾ ਹੁੰਗਾਰਾ ਲੋਕਾਂ ਨੇ ਭਰਿਆ ਹੈ, ਜਿਹਦੀ ਸੇਲ ਨੂੰ ਬਹੁਤ ਜ਼ਿਆਦਾ ਹੀ ਵਧੀਆ ਪਰਫਾਰਮੈਂਸ ਰਿਸਪੌਂਸ ਮਿਲ ਰਿਹਾ ਹੈ, ਜਿਹਨੂੰ ਦੇਖਦੇ ਹੋਏ ਇਹ ਸਕੀਮਾਂ ਨੂੰ ਅਸੀਂ ਫਰਦਰ ਕੰਟੀਨਿਊ ਕਰਨ ਦੇ ਹਾਲਾਤਾਂ 'ਚ ਨਹੀਂ ਰਵਾਂਗੇ। ਕਈ ਵਾਰੀ ਗਾਹਕ ਸੋਚਦਾ ਹੈ ਕਿ ਬਾਈ ਜੀ 30 ਨਹੀਂ, 30 ਤੋਂ ਅੱਗੇ ਵੀ ਮਿਲ ਜਾਊਗਾ, ਉਹ ਹਾਲਾਤ ਨਹੀਂ ਬਚਦੇ ਪਏ। 22 ਤੋਂ 30 ਤੱਕ ਸਾਡੇ ਸ਼ੋਰੂਮ ਤੇ 50% ਤੱਕ ਦੀਆਂ ਸੇਲਾਂ ਲੱਗੀਆਂ ਹੋਈਆਂ ਸਾਰੇ ਬ੍ਰਾਂਡਾਂ ਤੇ।
ਇੱਕ ਸਵਾਲ ਹੈ, ਦੀਵਾਲੀ ਪਿਛਲੀ ਵੀ ਸੀਗੀ।
ਜੀ।
ਪਿਛਲੀ ਦੀਵਾਲੀ ਤੇ ਇਸ ਦੀਵਾਲੀ 'ਚ ਫਰਕ ਕੀ ਹੋਊਗਾ? ਕਿਉਂਕਿ GST ਦੇ ਰੇਟ ਵੀ ਘਟੇ ਨੇ।
ਬਹੁਤ ਵੱਡਾ ਬਿਲਕੁਲ ਜੀ, ਬੈਨੀਫਿਟ ਹੀ ਹੈ ਇਹ 50 ਪਰ।
ਹੋਊਗਾ ਕਸਟਮਰ ਨੂੰ?
ਤੁਸੀਂ ਇੱਕ ਗੱਲ ਸਮਝੋ ਜੀ, ਜਿਹੜਾ AC 60,000 MRP ਵਾਲਾ ਕਸਟਮਰ ਨੂੰ ਗਰਮੀਆਂ ਦੇ ਵਿੱਚ 40,000 ਦਾ ਮਿਲਦਾ ਸੀ, ਉਹ ਅੱਜ ਦੀ ਤਰੀਕ 'ਚ 28,000 ਰੁਪਏ ਦਾ ਰਹਿ ਗਿਆ।
ਇੰਨਾ ਫਰਕ ਹੋ ਗਿਆ?
28,000 ਰੁਪਏ ਦਾ AC ਜਿਹੜਾ 40,000 ਵਾਲਾ ਰਹਿ ਗਿਆ। ਸਾਡੇ ਕੋਲ ਕੈਰੀਅਰ ਕੰਪਨੀ ਦਾ AC 1.5 ton ਦਾ 24,000 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। 1.5 ਟਨ ਇਨਵਰਟਰ AC 24,000 ਰੁਪਏ ਤੋਂ ਸਾਡੇ ਕੋਲ AC ਸ਼ੁਰੂ ਹੋ ਜਾਂਦੇ ਆ। LED ਦੀ ਗੱਲ ਕਰੀਏ, ਜਿਹੜੀ 65 ਇੰਚੀ LED ਪਹਿਲਾਂ ਕੰਪਨੀਆਂ ਦੀ 75 75, 80 80 ਹਜ਼ਾਰ ਰੁਪਏ ਦੀ ਸੀਗੀ, ਉਹ 50,000 ਰੁਪਏ ਦੀ ਰੇਂਜ ਤੋਂ ਸਟਾਰਟ ਹੋਣ ਲੱਗ ਪਈਆਂ, ਚਾਹੇ ਉਹ ਹਾਇਰ ਕੰਪਨੀ ਹੈ, ਚਾਹੇ ਉਹ LG company ਹੈ। ਤੁਹਾਡੇ ਕ੍ਰੈਡਿਟ ਕਾਰਡ ਦੇ ਡਿਸਕਾਊਂਟ, ਤੁਹਾਡੇ ਹੋਰ ਡਿਸਕਾਊਂਟ ਲਗਾ ਕੇ 65 ਇੰਚ ਟੀਵੀ 50,000 ਦਾ ਆ ਜਾਏਗਾ ਤੇ ਕਸਟਮਰ ਆਪਣੇ ਆਪ ਜ਼ਿਆਦਾ ਵਧੇਗਾ ਜੀ ਉਹਦਾ।
ਉਹ ਤਾਂ ਸਕੀਮਾਂ ਹੋ ਗਈਆਂ, GST ਵਾਲੀ ਸਕੀਮ ਹੋ ਗਈ, 50% GST benefits ਹੋ ਗਏ। ਤੇ ਗਿਫਟ ਵੀ ਦੇ ਰਹੇ ਹੋ ਕੋਈ ਇਹਨਾਂ ਚੀਜ਼ਾਂ ਦੇ ਨਾਲ?
ਦੇਖੋ, ਉਹ ਤਾਂ ਸਾਡਾ ਇੱਕ ਇਹੋ ਜਿਹਾ ਰਿਸ਼ਤਾ ਹੈ ਗਾਹਕ ਨਾਲ, ਜਦੋਂ ਗਾਹਕ ਨੇ ਆਣਾ ਹੈ, ਅਸੀਂ ਵੀ ਉਹਨੂੰ ਗਿਫਟ ਦੇਣਾ ਹੈ, ਜੇ ਨਾ ਦੋ ਤੇ ਉਹਨਾਂ ਨੇ ਵੀ ਸਾਡੇ ਤੋਂ ਗਿਫਟ ਭਾਵੇਂ ਮੰਗ ਕੇ ਲੈਣਾ ਹੈ। ਗਿਫਟ ਵਾਲਾ ਜਿਹੜੀ ਘਟਾਇਆ ਕੁਛ ਨਹੀਂ, ਜੇ ਤੁਸੀਂ ਸੋਚੋ ਕਿ ਇੱਧਰ ਪੈਸੇ ਪਾ ਤੇ ਉਧਰੋਂ ਘਟਾ ਲਿਆ, ਇੱਦਾਂ ਦਾ ਕੁਛ ਨਹੀਂ ਹੈ। ਸਾਰੀਆਂ ਸਕੀਮਾਂ ਜੋ ਪਹਿਲੀਆਂ ਚੱਲਦੀਆਂ ਉਹ ਚੱਲ ਰਹੀਆਂ, ਉਸ ਤੋਂ ਉੱਪਰ ਉੱਠ ਕੇ GST ਦੇ ਬੈਨੀਫਿਟ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਅਸੀਂ ਅੱਜ ਆਹ ਜਿਹੜੀ ਤੁਹਾਡੇ ਥਰੂ ਲੋਕਾਂ ਤੱਕ ਆਵਾਜ਼ ਪਹੁੰਚਾ ਰਹੇ ਹਾਂ ਕਿ ਜਿਹੜੇ ਸਰਕਾਰ ਨੇ GST ਘਟਾਏ ਹੈ, ਉਹ ਹਵਾ 'ਚ ਨਹੀਂ ਘਟੇ, ਉਹ ਵਾਕਈ ਜ਼ਮੀਨ ਤੇ। ਤੁਸੀਂ ਸਾਡੇ ਕੋਲ ਆਓ, ਤੁਸੀਂ ਸਾਡੇ ਕੋਲੋਂ AC ਖਰੀਦੋ, ਤੁਸੀਂ ਸਾਡੇ ਕੋਲੋਂ ਟੀਵੀ ਖਰੀਦੋ, ਫਰਿੱਜ ਖਰੀਦੋ, ਮਸ਼ੀਨਾਂ ਖਰੀਦੋ, ਇਹਨਾਂ ਸਾਰੀਆਂ ਚੀਜ਼ਾਂ ਤੇ ਵੱਡੇ ਡਿਸਕਾਊਂਟ ਲੱਗੇ ਹੋਏ ਆ। ਮੈਂ ਜਿਵੇਂ ਤੁਹਾਡੇ ਨਾਲ ਗੱਲ ਕੀਤੀ, ਟੀਵੀ ਔਰ LED ਦੇ ਉੱਪਰ 40-50% ਡਿਸਕਾਊਂਟ ਲੱਗਿਆ ਹੋਇਆ ਹੈ। ਉਹ ਜੇ 10% GST ਘਟਿਆ ਹੈ, ਤਾਂ ਹੀ ਅਸੀਂ ਉਹ 40-50% ਤੱਕ ਡਿਸਕਾਊਂਟ ਲਗਾ ਪਾਏ ਆ ਔਰ ਲੋਕ ਇਸ ਗੱਲ ਨੂੰ ਐਪਰੀਸ਼ੀਏਟ ਕਰ ਰਹੇ ਆ।
ਦੇਖੋ, ਜਿਹੜੇ ਡਿਸਕਾਊਂਟ ਸਕੀਮਾਂ ਜਦੋਂ ਲੱਗਦੀਆਂ ਨਾ, ਲੋਕ ਉਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਆ, ਲੋਕ ਵੇਟ ਕਰਦੇ ਆ ਕਿ ਬਈ ਦੀਵਾਲੀ ਆ ਰਹੀ ਹੈ, ਉਹਦਾ ਡਿਸਕਾਊਂਟ ਲੱਗੇਗਾ, ਸਕੀਮਾਂ ਆ ਜਾਣ, ਅਸੀਂ ਫੇਰ ਪਰਚੇਜ਼ ਕਰੀਏ। ਹੁਣ ਨਰਾਤਿਆਂ ਦਾ ਤਿਉਹਾਰ ਸ਼ੁਰੂ ਹੋ ਗਏ। ਨਰਾਤਿਆਂ ਤੋਂ ਦੀਵਾਲੀ ਤੱਕ ਲਗਾਤਾਰ 30 ਦਿਨ ਸਾਡੇ ਤਿਉਹਾਰਾਂ ਦਾ ਸੀਜ਼ਨ ਹੈ। ਤਿਉਹਾਰਾਂ ਦੇ ਸੀਜ਼ਨ 'ਚ ਅਸੀਂ ਪਹਿਲੇ ਦਿਨ ਤੋਂ ਅਨਾਉਂਸਮੈਂਟ ਕਰਤੀ ਕਿ ਜਿਹੜੀਆਂ ਜਿਹੜੀਆਂ ਸਕੀਮਾਂ ਅਸੀਂ ਦੀਵਾਲੀ ਤੇ ਦੇਣੀਆਂ ਸੀ, ਉਹ ਸਾਰੀਆਂ ਖੋਲਤੀਆਂ। ਫ੍ਰੀ ਇੰਸਟਾਲੇਸ਼ਨ ਏਸੀ ਦੇ ਉੱਪਰ, 50% ਤੱਕ ਡਿਸਕਾਊਂਟ, ਮਸ਼ੀਨਾਂ ਦੇ ਨਾਲ ਫ੍ਰੀ ਗਿਫਟ, ਐਲਈਡੀਆਂ ਦੇ ਉੱਪਰ 40%, 50% ਤੱਕ ਡਿਸਕਾਊਂਟ, ਡਿਸ਼ ਵਾਸ਼ਰ ਦੇ ਉੱਪਰ 50% ਡਿਸਕਾਊਂਟ, ਮਾਈਕ੍ਰੋਵੇਵ ਨਾਲ ਏਅਰ ਫਰਾਇਰ ਫ੍ਰੀ ਹੈ ਜੀ, ਚਿਮਨੀ ਦੇ ਨਾਲ ਚੁੱਲ੍ਹਾ ਫ੍ਰੀ ਹੈ। ਇਦਾਂ ਦੀਆਂ ਅਨੇਕਾਂ ਸਕੀਮਾਂ ਦਾ ਫਾਇਦਾ ਲੈਣ ਲਈ ਸਾਡੇ ਕੋਲ ਆਓ, ਉਹ ਸਕੀਮਾਂ ਨੂੰ ਦੇਖੋ। ਔਰ ਸਭ ਤੋਂ ਵੱਡੀ ਗੱਲ, ਕੋਈ ਵੀ ਪ੍ਰੋਡਕਟ ਕਿਸੇ ਦੇਸੀ ਕੰਪਨੀ ਦਾ ਨਹੀਂ ਦਿੱਤਾ ਜਾਊਗਾ।
ਠੀਕ ਹੈ।
ਆਮ ਤੌਰ ਤੇ ਅਸੀਂ ਦੇਖਦੇ ਹਾਂ, ਸਾਨੂੰ ਗਾਹਕ ਆ ਕੇ ਕਹਿੰਦਾ ਜੀ ਅਸੀਂ YouTube ਤੇ, Facebook ਤੇ ਐਡ ਦੇਖ ਕੇ ਮਾਰਕੀਟ 'ਚ ਆਏ ਆ ਤੇ ਸਾਨੂੰ ਅੱਗੇ ਆ ਕੇ ਦੇਸੀ LED ਮਿਲ ਗਈ, ਦੇਸੀ ਮਸ਼ੀਨ। ਨਹੀਂ ਜੀ, ਸਾਡੇ ਕੋਲ ਕੰਪਨੀਆਂ ਨੋਟ ਕਰ ਲਓ ਜੀ, LG, Lloyd, Haier, Blue Star, Mitsubishi, Voltas, Carrier, ਇਹ ਵੱਡੀਆਂ ਕੰਪਨੀਆਂ, ਨਾਮੀ ਕੰਪਨੀਆਂ, ਉਹਨਾਂ ਦੀਆਂ ਏਜੰਸੀਆਂ। ਓਰੀਜਨਲ ਮਾਲ ਕੰਪਨੀ ਤੋਂ ਸਿੱਧਾ ਸਾਡੇ ਕੋਲ ਆਉਂਦਾ ਹੈ। ਕਿਸੇ ਨਾਲ ਕਿਸੇ ਤਰੀਕੇ ਦਾ ਵੀ ਕੋਈ ਵੀ ਲੂਪ ਹੋਲ ਨਹੀਂ ਛੱਡਿਆ ਜਾਏਗਾ ਕਿ ਬਈ ਦਿਖਾ ਕੇ ਕੁਛ ਤੇ ਦਿਆ ਜਾਂਦਾ ਕੁਛ।
ਮਾਲ ਡਾਇਰੈਕਟ ਆਉਂਦਾ ਜਿੰਨਾ ਵੀ ਇਲੈਕਟ੍ਰੋਨਿਕ ਦਾ ਸਮਾਨ ਆਉਂਦਾ ਆਪਣੇ ਕੋਲ।
ਬਿਲਕੁਲ ਜੀ, ਜਦੋਂ ਭਾਜੀ ਆਪਾਂ ਨੇ ਕੰਮ ਵਧੀਆ ਤਰੀਕੇ ਨਾਲ ਕਰਨਾ ਹੈ, ਫਿਰ ਸਾਰੀਆਂ ਚੀਜ਼ਾਂ ਕੰਪਨੀ ਤੋਂ ਆਉਂਦੀਆਂ।
ਇੱਕ ਕਸਟਮਰ ਦਾ ਇੱਕ ਸਵਾਲ ਹੋਰ ਹੁੰਦਾ, ਕਹਿੰਦੇ GST ਤਾਂ ਘਟ ਗਈ, ਪਰ ਕਹਿੰਦੇ ਜਿੰਨਾ ਇਲੈਕਟ੍ਰੋਨਿਕ ਦਾ ਸਮਾਨ ਸ਼ੋਰੂਮ ਦੇ ਵਿੱਚ ਲੱਗਿਆ ਹੋਇਆ, ਕਿਤੇ ਐ ਨਾ ਹੋਵੇ ਪੁਰਾਣੇ ਰੇਟਾਂ ਦੇ ਉੱਪਰ ਦੇਈ ਜਾਣ।
ਨਹੀਂ, ਦੇਖੋ, ਇਹ ਇੱਕ ਅਕਾਊਂਟਿੰਗ ਦਾ ਮਸਲਾ ਹੈ। ਮੈਂ ਆਪਣੇ ਗਾਹਕ ਨੂੰ ਜਾਂ ਤੁਹਾਡੇ ਸਰੋਤਾਂ ਨੂੰ ਇੱਥੋਂ ਦੱਸਣਾ ਚਾਹਾਂਗਾ, ਇਦਾਂ ਦਾ ਕੁਝ ਨਹੀਂ, ਨਵਾਂ ਮਾਲ ਪੁਰਾਣਾ ਮਾਲ। ਜਿਸ ਦਿਨ ਤੋਂ GST ਜੋ ਐਪਲੀਕੇਬਲ ਹੋ ਗਿਆ, ਸਰਕਾਰ ਨੇ ਜੋ ਨਿਯਮ ਤੈਅ ਕਰਤੇ, ਅਸੀਂ ਅੰਦਰ ਵਾਲਾ ਮਾਲ ਹੈ, ਚਾਹੇ ਨਵਾਂ ਮਾਲ ਆ ਰਿਹਾ ਜਾਂ ਕੱਲ ਆਇਆ ਜਾਂ ਪਿਛਲੇ ਮਹੀਨੇ ਆਇਆ, ਉਹ ਸਾਰੇ ਅੱਜ ਦੇ ਰੇਟ ਤੇ ਹੈ।
ਉਹੀ ਲਾਗੂ ਹੋਊਗਾ।
ਬਿਲਕੁਲ, ਜੋ ਅਸੀਂ ਅੱਜ ਰੇਟ ਡਿਸਾਈਡ ਕਰ ਲਿਆ, ਉਹ ਰੇਟ ਕੰਪਨੀ ਨੇ ਜੋ ਡਿਸਾਈਡ ਕਰ ਲਿਆ, ਉਸੇ ਰੇਟਾਂ ਦੇ ਹਿਸਾਬ ਨਾਲ ਵੇਚਿਆ ਜਾਏਗਾ, ਉਸੇ ਸਕੀਮਾਂ ਦੇ ਅਧੀਨ ਵੇਚਿਆ ਜਾਏਗਾ। ਜਿਵੇਂ ਗਰੰਟੀਆਂ ਦੀ ਗੱਲ ਕਰੀਏ, ਹੁਣ ਐਲਈਡੀਆਂ ਆਮ ਦਿਨਾਂ ਤੇ 1 ਸਾਲ ਦੀ ਗਾਰੰਟੀ ਤੇ ਹੁੰਦੀ ਹੈ, ਤਿਉਹਾਰਾਂ ਦੇ ਮੌਕੇ ਤੇ LED ਦੇ ਉੱਪਰ 3-3 ਸਾਲ ਦੀ ਗਾਰੰਟੀ ਹੈ। ਤੁਸੀਂ ਆਹੀ ਟੀਵੀ ਸਾਡੇ ਕੋਲ ਗਾਹਕ ਆਂਦਾ ਜੀ ਆਨਲਾਈਨ ਇੰਨੇ ਦਾ, ਆਨਲਾਈਨ ਕੋਈ ਵੀ ਟੀਵੀ ਤੁਸੀਂ ਖਰੀਦਦੇ ਹੋ, ਚਾਹੇ LG ਦਾ, ਚਾਹੇ ਕਿਸੇ ਵੀ ਵੱਡੀ ਕੰਪਨੀ ਦਾ, ਉਹ ਸਾਰੇ 1 ਸਾਲ ਗਾਰੰਟੀ 'ਚ ਹੈ। ਬਾਜ਼ਾਰ ਦੇ ਵਿੱਚ ਤੁਸੀਂ ਆਓ, 40% ਡਿਸਕਾਊਂਟ ਪਾਓ, ਆਨਲਾਈਨ ਨਾਲੋਂ ਸਸਤਾ ਦਵਾਂਗੇ। ਨੋਟ ਕਰ ਲਓ ਗੱਲ, ਬਸ਼ਰਤੀਆ ਆਨਲਾਈਨ ਦਾ ਰੇਟ ਦਿਖਾਓ, ਆਨਲਾਈਨ ਨਾਲੋਂ ਸਸਤਾ, ਕੰਟੀਨ ਨਾਲੋਂ ਸਸਤਾ। ਸਸਤੇ ਕਰਨ ਦੇ ਨਾਲ ਨਾਲ ਕਿਤੇ ਕੋਈ ਗਲਤ ਗੱਲ ਨਹੀਂ ਹੋਏਗੀ। ਓਰੀਜਨਲ ਕੰਪਨੀ ਤੋਂ ਆਇਆ ਮਾਲ, 3 ਸਾਲ ਦੀ ਗਾਰੰਟੀ LED ਦੇ ਉੱਪਰ ਮਿਲੇਗੀ। ਤੋ ਮਸਲਾ ਇਹ ਹੁੰਦਾ ਜੀ, ਜਿੱਦਾਂ ਕੰਪਨੀਆਂ ਨੇ ਡਿਸਕਾਊਂਟ ਲਗਾਏ ਵੱਡੀ ਵੱਡੀ ਨੇ, ਫਲਿੱਪਕਾਰਟ ਨੇ, Amazon ਨੇ, ਉਹਨਾਂ ਦੇ ਕੰਪੀਟੀਸ਼ਨ ਦੇ ਵਿੱਚ ਗਾਹਕ ਸਾਡਾ ਲੋਕਲ, ਅਸੀਂ ਵੀ ਬਰਾਬਰ ਉਹਨਾਂ ਤੋਂ ਵੱਧ ਚੜ ਕੇ ਡਿਸਕਾਊਂਟ ਲਾਤੇ।
ਤੇ ਇਹ ਵਾਸ਼ਿੰਗ ਮਸ਼ੀਨਾਂ ਪਈਆਂ ਹੋਣੀਆਂ, ਕਿਸ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ, ਦੱਸ ਦਿਓ, ਕਲੀਅਰ ਕਰ ਦਿਓ।
ਦੇਖੋ, ਜਿਹੜੀ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਹੈ, ਉਹ ਕੋਈ 14,000 ਰੁਪਏ ਤੋਂ ਸਾਡੇ ਕੋਲ ਸ਼ੁਰੂ ਹੋ ਜਾਂਦੀ ਹੈ ਟੌਪ ਲੋਡ। ਫਰੰਟ ਲੋਡ ਦੀ ਗੱਲ ਕਰੋ ਤਾਂ 25,000 ਤੋਂ ਸ਼ੁਰੂ ਹੋ ਜਾਂਦੀ ਹੈ। ਤੋ ਇਸੇ ਤਰੀਕੇ ਇਹਨਾਂ ਦੇ ਉੱਪਰ ਫਰਦਰ ਮਾਡਲ ਆਉਂਦੇ ਆ। ਆਪਾਂ ਇਸ ਸ਼ਾਰਟ ਵੀਡੀਓ, ਸ਼ਾਰਟ ਮੈਸੇਜ ਦੇ ਥਰੂ ਮਾਡਲ ਤਾਂ ਨਹੀਂ ਡਿਸਕਸ ਕਰ ਸਕਦੇ, ਪਰ ਇਹ ਦੱਸਿਆ ਜਾ ਸਕਦਾ ਕਿ ਨਵੇਂ ਤੋਂ ਨਵਾਂ ਮਾਡਲ, ਲੇਟੈਸਟ ਤੋਂ ਲੇਟੈਸਟ ਮਾਡਲ, ਸਾਡੇ ਕੋਲ ਸਾਰੀ ਰੇਂਜ ਅਵੇਲੇਬਲ ਹੈ।
ਠੀਕ ਹੈ।
ਆਪ ਜੀ ਆਓ, ਆ ਕੇ ਵਿਜ਼ਿਟ ਕਰੋ, ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪ੍ਰੋਡਕਟ ਦੇਖੋ ਔਰ ਓਰੀਜਨਲ, ਅਸ਼ੋਰਡ ਸਰਵਿਸ ਔਰ ਬੈਸਟ ਪ੍ਰਾਈਸ ਦੇ ਨਾਲ ਪੂਰੇ ਬੈਨੀਫਿਟ ਦੇ ਉੱਪਰ। ਦੁਬਾਰਾ ਕਹਿ ਦਿੰਦੇ ਆ, ਓਰੀਜਨਲ ਪ੍ਰੋਡਕਟ, ਅਸ਼ੋਰਡ ਸਰਵਿਸ ਔਰ best price with free Diwali offers ਦੇ ਨਾਲ ਤੁਸੀਂ ਆਪਣੀ ਪਰਚੇਜ਼ ਨੂੰ ਕਰੋ, ਆਪਣੀ ਤਿਉਹਾਰਾਂ ਦੀ ਖੁਸ਼ੀਆਂ ਨੂੰ ਹੋਰ ਵਧਾਓ, ਵਧੀਆ ਜਗ੍ਹਾ ਤੋਂ ਵਧੀਆ ਪ੍ਰੋਡਕਟ ਖਰੀਦ ਕੇ ਵਧੀਆ ਆਫਰਾਂ ਦੇ ਨਾਲ।
ਠੀਕ ਹੈ ਜੀ। ਸੋ ਦੀਵਾਲੀ ਦੀਆਂ ਆਫਰਾਂ ਲੱਗੀਆਂ ਹੋਈਆਂ, 22 ਤਰੀਕ ਤੋਂ ਅੱਜ ਤੋਂ ਸੇਲ ਸ਼ੁਰੂ ਹੋ ਚੁੱਕੀ ਹੈ ਨਵਰਾਤਰਿਆਂ ਨੂੰ ਲੈ ਕੇ। ਇਲੈਕਟ੍ਰੋਨਿਕ ਦਾ ਬਹੁਤ ਵੱਡਾ ਸ਼ੋਰੂਮ ਹੈ, ਤਿੰਨ ਮੰਜ਼ਿਲਾ ਸ਼ੋਰੂਮ ਹੈ। ਬੇਲੇ ਚੌਕ 'ਚ ਵੀ ਵੀਰ ਹੋਣਾਂ ਦਾ ਸ਼ੋਰੂਮ ਹੈ, ਬਹੁਤ ਪੁਰਾਣਾ, ਬੜੇ ਲੰਬੇ ਸਮੇਂ ਤੋਂ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਨੇ। ਆਫਰਾਂ ਤੁਹਾਨੂੰ ਦੱਸ ਦਿੱਤੀਆਂ, ਜੇ ਆਫਰਾਂ ਦਾ ਬੈਨੀਫਿਟ ਲੈਣਾ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ। ਕਿੱਥੇ ਪਹੁੰਚਣਾ? ਸਰਦਾਰ ਪੁਆਇੰਟ ਰੋਪੜ ਵਿੱਚ। ਧੰਨਵਾਦ ਜੀ।